ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 4 ਅਕਤੂਬਰ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਜਿਵੇਂ ਉਮੀਦ ਸੀ ਕਿ ਮਾਹੌਲ ਉਸੇ ਤਰ੍ਹਾਂ ਦਾ ਹੀ ਰਿਹਾ। ਮੌਸਮ ਸਵੇਰ ਵੇਲੇ ਹਲਕੀ ਜਿਹੀ ਧੁੰਦ, ਬਾਅਦ ਵਿੱਚ ਗਰਮੀ ਅਤੇ ਹੁਮਸ ਦਾ ਦੌਰ ਪਿਛਲੇ ਦਿਨਾਂ ਦੇ ਮੁਕਾਬਲਿਆਂ ਨਾਲੋਂ ਜ਼ਿਆਦਾ ਅੱਜ ਦੇਖਣ ਨੂੰ ਮਿਲ ਰਿਹਾ ਹੈ। ਸੋ ਅੱਜ ਕੁਝ ਖਾਸ ਹਲਚਲ ਹੁੰਦੀ ਹੋਈ ਦਿਖਾਈ ਨਹੀਂ ਦੇ ਰਹੀ। ਹੋ ਸਕਦਾ ਕਿ ਸ਼ਾਮ ਵੇਲੇ ਬਾਰਡਰ ਏਰੀਏ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਕਿਤੇ ਮਾੜੀ ਮੋਟੀਆਂ ਕਿਣੀਆਂ ਜਾਂ ਛਿੱਟ ਛਰਾਟਾ ਹੋ ਜਾਵੇ, ਅੰਮ੍ਰਿਤਸਰ, ਗੁਰਦਾਸਪੁਰ ਦੇ ਇਲਾਕਿਆਂ ਦੇ ਆਸ-ਪਾਸ। ਪਹਾੜਾਂ ਦੇ ਵਿੱਚ ਅੱਜ ਪੱਛਮੀ ਸਿਸਟਮ ਦਾ ਅਸਰ ਸ਼ੁਰੂ ਹੋਣਾ ਹੋ ਚੁੱਕਾ ਹੈ, ਜਿੱਥੇ ਹਲਕੇ ਤੋਂ ਦਰਮਿਆਨਾ ਮੀਂਹ ਦੇ ਨਾਲ ਨਾਲ ਉੱਚੀਆਂ ਪਹਾੜੀਆਂ ਤੇ ਬਰਫ਼ਬਾਰੀ ਵੀ ਦੇਖਣ ਨੂੰ ਮਿਲ ਰਹੀ ਹੈ। ਇਸ ਸਿਸਟਮ ਦਾ ਜ਼ਿਆਦਾਤਰ ਅਸਰ ਕੱਲ੍ਹ ਨੂੰ ਦਿਖਾਈ ਦੇ ਰਿਹਾ ਹੈ, ਜਿਹਦੇ ਵਿੱਚ ਹਲਕੇ ਤੋਂ ਦਰਮਿਆਨਾ ਮੀਂਹ ਵੱਖ-ਵੱਖ ਇਲਾਕਿਆਂ ਦੇ ਵਿੱਚ ਪਵੇਗਾ, ਖਾਸ ਕਰਕੇ ਪੱਛਮੀ ਮਾਲਵੇ ਤੇ ਮਾਝੇ ਦੇ ਜੋ ਬਾਰਡਰ ਏਰੀਏ ਦੇ ਨਾਲ ਲੱਗਦੇ ਇਲਾਕੇ ਹਨ, ਉਹਨਾਂ ਵਿੱਚ ਮੀਂਹ ਦਾ ਅਸਰ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਇਲਾਕਿਆਂ ਦੇ ਵਿੱਚ ਕੁਝ ਖਾਸ ਨਹੀਂ ਦੇਖਣ ਨੂੰ ਮਿਲੇਗਾ। ਹਲਕੀ ਫੁਲਕੀ ਬੱਦਲਵਾਈ ਕੱਲ੍ਹ ਦੁਪਹਿਰ ਤੋਂ ਬਾਅਦ ਦੇਖਣ ਨੂੰ ਮਿਲ ਸਕਦੀ ਹੈ, ਨਹੀਂ ਤਾਂ ਜ਼ਿਆਦਾਤਰ ਇਲਾਕੇ ਦਾ ਮੌਸਮ ਸਾਫ਼ ਅਤੇ ਖੁਸ਼ਕ ਹੀ ਰਹਿਣ ਦੀ ਸੰਭਾਵਨਾ ਹੈ। ਇੱਕ ਹੋਰ ਸਿਸਟਮ 8 ਤਰੀਕ ਨੂੰ ਆ ਰਿਹਾ ਹੈ, ਉਹ ਵੀ ਇਸੇ ਤਰ੍ਹਾਂ ਦਾ ਹੀ ਰਹੇਗਾ, ਹਲਕੇ ਤੋਂ ਦਰਮਿਆਨਾ ਜਿਹਾ। ਉਹਦੇ ਵਿੱਚ ਵੀ ਟੁੱਟਵਾਂ ਜਿਹੇ ਮੀਂਹ ਦੀ ਆਸ ਹੋਵੇਗੀ।